ਕਿਸਾਨ ਭਰਾਵਾਂ ਦੇ ਲਈ, ਆੜ੍ਹਤੀਆ ਭਰਾਵਾਂ ਦੇ ਲਈ ਹਰ ਪ੍ਰਬੰਧ ਜਿਹੜਾ ਮੁਕੰਮਲ ਆ। ਇੱਥੇ ਬਾਰਦਾਨੇ ਦੀ ਕੋਈ ਕਮੀ ਨਹੀਂ ਹੈਗੀ ਆ। ਹਰ ਪਾਸਿਓਂ ਜਿਹੜਾ ਹੈਗਾ ਸਫਲਪੂਰਵਕ ਜਿਹੜੀ ਮੰਡੀ ਚੱਲ ਰਹੀ ਆ। ਕਿਸਾਨਾਂ ਦਾ ਇੱਕ ਇੱਕ ਦਾਣਾ ਜਿਹੜਾ ਹੈਗਾ, ਜਿਸ ਜਿਹੜੀ ਹੈਗੀ ਆ ਉਹ ਮੰਡੀਆਂ 'ਚ ਆਵੇ ਔਰ ਚੱਕੇ, ਤਾਂ ਉਹਦੇ ਇੱਕ ਇੱਕ ਦਾਣੇ ਦੇ ਜਿਹੜਾ ਮੁੱਲ ਜਿਹੜਾ ਉਹਨਾਂ ਦੇ ਬੈਂਕ ਖਾਤੇ ਦੇ ਵਿੱਚ ਪਾ ਸਕੇ।
ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਵੱਲੋਂ ਫਿਲੌਰ ਦੀ ਦਾਣਾ ਮੰਡੀ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨਾਲ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਅਤੇ ਹਲਕਾ ਇੰਚਾਰਜ ਫਿਲੌਰ ਪ੍ਰਿੰਸੀਪਲ ਪ੍ਰੇਮ ਕੁਮਾਰ ਵੀ ਮੌਜੂਦ ਸਨ। ਇਸ ਦੌਰਾਨ ਉਹਨਾਂ ਜਿੱਥੇ ਕਣਕ ਦੀ ਸਰਕਾਰੀ ਖਰੀਦ ਦਾ ਜਾਇਜ਼ਾ ਲਿਆ, ਉੱਥੇ ਹੀ ਉਹਨਾਂ ਕਿਹਾ ਕਿ ਮੰਡੀਆਂ ਵਿੱਚ ਕਿਸਾਨਾਂ ਦੀ ਫਸਲ ਦੀ ਚੌਵੀ ਘੰਟੇ ਅੰਦਰ ਖਰੀਦ ਤੇ ਵੇਚੀ ਗਈ ਫਸਲ ਦੀ ਤੈਅ ਸਮੇਂ ਅੰਦਰ ਅਦਾਇਗੀ ਯਕੀਨੀ ਬਣਾਈ ਗਈ ਹੈ, ਤਾਂ ਜੋ ਕਿਸਾਨਾਂ ਨੂੰ ਆਪਣੀ ਫਸਲ ਵੇਚਣ ਲਈ ਮੰਡੀਆਂ ਵਿੱਚ ਜ਼ਿਆਦਾ ਦੇਰ ਨਾ ਬੈਠਣਾ ਪਵੇ। ਉਨ੍ਹਾਂ ਕਿਹਾ ਕਿ ਕਣਕ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ। ਇਸ ਦੌਰਾਨ ਉਹਨਾਂ ਨਾਲ ਐਸਡੀਐਮ ਫਿਲੌਰ ਅਮਨਪਾਲ ਸਿੰਘ, ਡੀਐਸਪੀ ਫਿਲੌਰ ਸਰਬਨ ਸਿੰਘ ਬੱਲ, ਮਾਰਕੀਟ ਕਮੇਟੀ ਦੇ ਚੇਅਰਮੈਨ ਸੁਖਦੀਪ ਅਪਰਾ, ਮਾਰਕੀਟ ਕਮੇਟੀ ਗੁਰਾਇਆਂ ਦੇ ਚੇਅਰਮੈਨ ਪ੍ਰਦੀਪ ਦੁੱਗਲ ਤੋਂ ਇਲਾਵਾ ਹੋਰ ਪ੍ਰਸ਼ਾਸਨਿਕ ਅਧਿਕਾਰੀ ਅਤੇ ਆਪ ਪਾਰਟੀ ਦੇ ਆਗੂ ਮੌਜੂਦ ਸਨ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਮੰਡੀਆਂ ਦੇ ਵਿੱਚ ਜੋ ਫਸਲ ਦੀ ਆਮਦ ਹੈ, ਕਣਕ ਦੀ ਆਮਦ ਆ, ਉਸ ਦੀ ਪ੍ਰੋਕਿਉਰਮੈਂਟ ਦੇਖਣ ਦੇ ਲਈ ਅੱਜ ਸਾਡੇ ਬਹੁਤ ਹੀ ਸਤਿਕਾਰ ਲਾਲ ਚੰਦ ਕਟਾਰੂਚੱਕ ਜੀ, ਕੈਬਨਿਟ ਮੰਤਰੀ, ਉਹ ਅੱਜ ਦਾਣਾ ਮੰਡੀ ਫਿਲੌਰ ਦੇ ਵਿੱਚ ਆਏ ਆ। ਉਹਨਾਂ ਨੇ ਆਣ ਕੇ ਪੂਰੇ ਸਮੁੱਚੇ ਪ੍ਰਬੰਧਾਂ ਦੀ ਜਿਹੜੀ ਸਮੀਖਿਆ ਕੀਤੀ ਆ ਔਰ ਉਹ ਆੜ੍ਹਤੀਆਂ ਭਰਾਵਾਂ ਨੂੰ ਮਿਲੇ, ਕਿਸਾਨ ਭਰਾਵਾਂ ਨੂੰ ਮਿਲੇ ਆ ਔਰ ਨਾਲ ਦੀ ਨਾਲ ਮਜ਼ਦੂਰ ਭਰਾਵਾਂ ਦੇ ਨਾਲ ਵੀ ਉਹਨਾਂ ਨੇ ਆਪਣਾ ਰਸਤਾ ਅ, ਸਾਂਝਾ ਕੀਤਾ ਆ ਔਰ ਉਹਨਾਂ ਦੇ ਨਾਲ ਵੀ ਮਤਲਬ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਔਰ ਦੱਸਿਆ ਕਿ ਪਹਿਲਾਂ ਇੱਕ ਗੱਟੇ ਦੀ ਜਿਹੜੀ ਆ ਅ, ਚੁਕਵਾਈ ਸੀ ਉਹ ਉਹ ਦੋ ਰੁਪਈਏ ਤਾਂ ਇੱਕੀ ਪੈਸੇ ਸੀ, ਹੁਣ ਜਿਹੜੀ ਹੈਗੀ ਆ ਉਹ ਦੋ ਰੁਪਈਏ ਚੌਂਹਠ ਪੈਸੇ ਜਿਹੜੀ ਹੈਗੀ ਆ ਹੋਈ ਆ। ਸੋ ਇਹਦੇ ਨਾਲ ਦਸ ਕਰੋੜ ਰੁਪਈਏ ਦਾ ਸਮੁੱਚੇ ਪੰਜਾਬ ਦੇ ਵਿੱਚ ਇਹਨਾਂ ਮਜ਼ਦੂਰਾਂ ਨੂੰ ਲਾਭ ਜਾ ਰਿਹਾ ਆ। ਬਾਕੀ ਚੌਵੀ ਸੌ ਪੰਜਾਹ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਐਮਐਸਪੀ ਦੀ ਲਾਗਤ ਦੇ ਨਾਲ ਜਿਹੜੀ ਆ ਮੰਡੀਆਂ ਦੇ ਵਿੱਚੋਂ ਕਣਕ ਜਿਹੜੀ ਹੈਗੀ ਆ ਉਹ ਜਿੰਨੀ ਆਉਂਦੀ ਆ ਚੱਕੀ ਜਾਂਦੀ ਆ ਔਰ ਜਿਹੜੀ ਕਿਸਾਨ ਦੀ ਬੋਲੀ ਹੋ ਜਾਂਦੀ ਆ, ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਦੀ ਜਿਹੜੀ ਹੈਗੀ ਆ ਅਦਾਇਗੀ ਜਿਹੜੀ ਹੈਗੀ ਆ ਬੈਂਕ ਦੇ ਖਾਤੇ ਦੇ ਵਿੱਚ ਪੈ ਜਾਂਦੀ ਹੈਗੀ ਆ। ਧੰਨਵਾਦ।
ਅੱਜ ਮੈਂ ਫਿਰ ਇੱਕ ਵਾਰ ਅ, ਫਿਲੌਰ ਮੰਡੀ 'ਚ ਆਇਆ ਔਰ ਫਿਲੌਰ ਮੰਡੀ ਦੇ ਅੰਦਰ ਅ, ਮੇਰੇ ਨਾਲ ਸਾਡੇ ਐਜੂਕੇਸ਼ਨ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਫੂਡ ਸਪਲਾਈ ਮਹਿਕਮੇ ਦੇ ਸਮਸਤ ਅਧਿਕਾਰੀ ਸਾਹਿਬਾਨ, ਐਸਡੀਐਮ ਫਿਲੌਰ ਤੇ ਅ, ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਹੈ, ਉਹ ਆਪਣੀ ਪੀਕ ਤੇ ਜਾ ਰਿਹਾ ਡੇ ਬਾਈ ਡੇ। ਸੋ ਹਰ ਰੋਜ਼ ਅ, ਦੋ ਤਿੰਨ ਡਿਸਟ੍ਰਿਕਟ ਦੇ ਅੰਦਰ ਜਾ ਕੇ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਆ ਪ੍ਰੋਕਿਉਰਮੈਂਟ ਨੂੰ ਲੈ ਕੇ, ਉਹਨਾਂ ਨੂੰ ਗਰਾਸ ਰੂਟ ਤੇ ਜਾ ਕੇ ਚੈੱਕ ਕਰਨ ਦੇ ਲਈ ਅ, ਸਵੇਰੇ ਗੁਰਦਾਸਪੁਰ ਮੰਡੀ 'ਚ ਗਏ ਆ। ਉਸ ਤੋਂ ਬਾਅਦ ਜ਼ਿਲ੍ਹਾ ਹੁਸ਼ਿਆਰਪੁਰ ਦੀ ਦਸੂਹਾ ਮੰਡੀ 'ਚ, ਔਰ ਹੁਣ ਮੈਂ ਜਲੰਧਰ ਦੀ ਪਿਆਰੀ ਧਰਤੀ, ਪੰਡਤ ਸ਼ਰਧਾ ਰਾਮ ਜੀ ਦੀ ਧਰਤੀ ਫਿਲੌਰ 'ਚ ਆਇਆ। ਸੋ ਇੱਥੇ ਆ ਕੇ ਪਰਚੇਜ ਦੀ ਸ਼ੁਰੂਆਤ ਕਰਾਈ ਹੈ। ਵੈਸੇ ਤਾਂ ਆਲਰੇਡੀ ਪਰਚੇਜ ਕੀਤੀ ਜਾ ਰਹੀ ਹੈ। ਸੋ ਆਪਣੇ ਮਜ਼ਦੂਰ ਸਾਥੀਆਂ ਨੂੰ ਮਿਲਿਆ, ਕਿਸਾਨਾਂ ਨੂੰ ਮਿਲਿਆ। ਸੋ ਮਾਨ ਸਾਹਿਬ ਦਾ ਜਿਹੜਾ ਆਦੇਸ਼ ਆ ਕਿ ਜਿਹੜੀ ਸੀਜ਼ਨ ਹੈ ਕਣਕ ਦਾ, ਇਹਦੇ ਦੌਰਾਨ ਮੰਡੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਕਿਸਾਨ ਨੂੰ, ਕੋਈ ਮਜ਼ਦੂਰ ਨੂੰ, ਕੋਈ ਆੜ੍ਹਤੀ ਨੂੰ ਦਿੱਕਤ ਨਾ ਆਵੇ। ਸੋ ਇਹਦੇ ਲਈ ਜਿਹੜੇ ਪ੍ਰਬੰਧ ਕੀਤੇ ਆ, ਉਹਨਾਂ ਦਾ ਉਹਦੇ ਤੇ ਅੱਖ ਰੱਖੀ ਜਾ ਰਹੀ ਹੈ, ਉਹਨੂੰ ਚੈੱਕ ਕੀਤਾ ਜਾ ਰਿਹਾ। ਹਰ ਰੋਜ਼ ਸਾਡੇ ਅਧਿਕਾਰੀ ਸਾਹਿਬਾਨ, ਮੈਂ ਵੀ ਖੁਦ ਮੰਡੀਆਂ 'ਚ ਵਿਜ਼ਿਟ ਕਰ ਰਿਹਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ 'ਚ ਸੈਂਤੀ ਲੱਖ ਮੀਟ੍ਰਿਕ ਟਨ ਜਿਹੜੀ ਐਮਟੀ ਕਣਕ ਪਹੁੰਚੀ ਹੈ ਤੇ ਸਾਢੇ ਤੇਤੀ ਲੱਖ ਐਮਟੀ ਅਸੀਂ ਜਿਹੜੀ ਮੰਡੀਆਂ 'ਚੋਂ ਖਰੀਦ ਚੁੱਕੇ ਹਾਂ। ਸੋ ਉਹਦੀ ਜਿਹੜੀ ਬਣਦੀ ਪੇਮੈਂਟ ਹੈ ਐਮਐਸਪੀ ਦੇ ਮੁਤਾਬਕ ਚੌਵੀ ਸੌ ਪੱਚੀ ਰੁਪਏ ਦੇ ਮੁਤਾਬਕ ਬੱਤੀ ਸੌ ਸੋਲਾਂ ਕਰੋੜ ਰੁਪਇਆ ਕਿਸਾਨਾਂ ਦੇ ਖਾਤਿਆਂ 'ਚ ਪਾਇਆ ਜਾ ਚੁੱਕਿਆ। ਸੋ ਲਗਾਤਾਰ ਜਿਹੜਾ ਮੈਂ ਜਿੱਦਾਂ ਦੱਸਿਆ ਵੀ ਹਰ ਰੋਜ਼ ਅੱਠ ਲੱਖ ਦਸ ਲੱਖ ਐਮਟੀ ਜਿਹੜੀ ਕਣਕ ਮੰਡੀਆਂ 'ਚ ਆ ਰਹੀ ਹੈ। ਸੋ ਅੰਦਾਜ਼ਨ ਅੱਠ ਲੱਖ ਕਿਸਾਨ ਪੰਜਾਬ ਦੀ ਮੰਡੀਆਂ 'ਚ ਆਊਗਾ। ਅਠਾਰਾਂ ਸੌ ਚੌਂਹਠ ਜਿਹੜੇ ਸਾਡੇ ਖਰੀਦ ਕੇਂਦਰ ਬਣੇ ਆ, ਉਹ ਪੂਰੀ ਤਰ੍ਹਾਂ ਐਕਟਿਵ ਨੇ, ਕਿਸੇ ਤਰ੍ਹਾਂ ਦੀ ਵੀ ਕੋਈ ਘਾਟ ਨਹੀਂ ਹੈ। ਸੋ ਸਾਰੇ ਪ੍ਰਬੰਧ ਜਿਹੜੇ ਆ, ਜਿਹੜੇ ਮਾਨ ਸਾਹਿਬ ਦੀ ਅਗਵਾਈ 'ਚ ਸਰਕਾਰ ਨੇ ਕੀਤੇ, ਉਹਨਾਂ ਪ੍ਰਬੰਧਾਂ ਦਾ ਵੱਡਾ ਫਾਇਦਾ ਫਾਇਦਾ ਜਿਹੜਾ ਕਿਸਾਨਾਂ ਨੂੰ ਮਿਲ ਰਿਹਾ ਔਰ ਕਿਸਾਨ ਖੁਸ਼ ਹੋ ਕੇ ਮੰਡੀਆਂ 'ਚ ਜਾ ਰਹੇ ਆ। ਚੌਵੀ ਚੌਵੀ ਘੰਟਿਆਂ 'ਚ ਪੇਮੈਂਟ ਉਹਦੇ ਖਾਤੇ 'ਚ ਪੈ ਰਹੀ ਹੈ।